ਸਾਬਕਾ ਕ੍ਰਿਕਟਰ ਤੇ ਕਾਂਗਰਸ ਲੀਡਰ ਨਵਜੋਤ ਸਿੰਘ ਸਿੱਧੂ ਦੇ ਪਤਨੀ ਨਵਜੋਤ ਕਾਂਗਰਸ ਨੇ ਕਾਂਗਰਸ ਛੱਡ ਦਿੱਤੀ ਹੈ। ਜੀ ਹਾਂ, ਬੀਤੇ ਕੱਲ ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਨਵਜੋਤ ਕੌਰ ਨੇ ਇੱਕ ਇੱਕ ਕਰਕੇ ਕੁੱਲ ਛੇ ਪੋਸਟ ਪਾਈਆਂ ਤੇ ਉਹਨਾਂ ਦੇ ਜ਼ਰੀਏ ਹੀ ਸਾਫ਼ ਤੌਰ ਤੇ ਜਿਹੜੀ ਸਰਕਾਰਾਂ ਨੇ ਉਸ ਨੂੰ ਘੇਰਿਆ ਤੇ ਉਸ ਤੋਂ ਬਾਅਦ ਨਵਜੋਤ ਕੌਰ ਨੇ ਜਿਹੜਾ ਹੈਗਾ ਰਾਜਾ ਵੜਿੰਗ ਯਾਨੀ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੂੰ ਸਿੱਧਾ ਤੌਰ ਤੇ ਘੇਰਿਆ ਤੇ ਸਾਫ਼ ਤੌਰ ਤੇ ਇਹ ਜਾਣਕਾਰੀ ਦਿੱਤੀ ਕਿ ਉਹ ਕਾਂਗਰਸ ਛੱਡ ਰਹੇ ਨੇ। ਨਵਜੋਤ ਕੌਰ ਵੱਲੋਂ ਜਿਹੜਾ ਹੈਗਾ ਰਾਜਾ ਵੜਿੰਗ ਦੀ ਚੰਗੀ ਤੌਰ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਘੇਰਦੇ ਹੋਏ ਗੱਲਾਂ ਸੁਣਾਈਆਂ ਗਈਆਂ, ਤੰਜ ਕੱਸੇ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਫ਼ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ, ਕਾਂਗਰਸ ਛੱਡ ਦਿੱਤੀ ਹੈ। ਤੇ ਉਹਨਾਂ ਨੇ ਆਪਣੀ ਪੋਸਟ 'ਚ ਲਿਖਿਆ, ਰਾਜਾ ਵੜਿੰਗ ਤੁਸੀਂ ਹੁਣ ਤੱਕ ਦੇ ਸਭ ਤੋਂ ਡਰਾਉਣੇ, ਅਸਮਰਥ ਅਤੇ ਭ੍ਰਿਸ਼ਟ ਪ੍ਰਧਾਨ ਹੋ। ਤੁਸੀਂ ਆਪਣੇ ਆਪ ਨੂੰ ਜੇਲ੍ਹ ਤੋਂ ਬਚਾਉਣ ਲਈ ਮੁੱਖ ਮੰਤਰੀ ਨਾਲ ਸਾਂਝ ਪਾਈ ਤਾਂ ਜੋ ਕਾਂਗਰਸ ਨੂੰ ਤਬਾਹ ਕੀਤਾ ਜਾ ਸਕੇ। ਤੁਸੀਂ ਛੋਟੇ-ਮੋਟੇ ਲਾਭਾਂ ਲਈ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਪਾਰਟੀ ਨੂੰ ਵੇਚ ਦਿੱਤਾ ਹੈ। ਤੁਹਾਡੇ ਕੋਲ ਮੇਰੇ ਲਈ ਮੁਅੱਤਲੀ ਦਾ ਪੱਤਰ ਤਿਆਰ ਸੀ, ਪਰ ਉਹਨਾਂ ਲਗਭਗ ਬਾਰਾਂ ਸੀਨੀਅਰ ਕਾਂਗਰਸੀ ਨੇਤਾਵਾਂ ਬਾਰੇ ਕੀ ਜੋ ਮਜੀਠੀਆ ਨਾਲ ਮਿਲ ਕੇ ਨਵਜੋਤ ਨੂੰ ਨੁਕਸਾਨ ਪਹੁੰਚਾਉਣ ਵਿੱਚ ਲੱਗੇ ਰਹੇ ਅਤੇ ਤੁਸੀਂ ਨਵਜੋਤ ਨੂੰ ਹਰਾਉਣ ਦੇ ਇਨਾਮ ਵਜੋਂ ਉਹਨਾਂ ਸਭ ਨੂੰ ਵੱਡੇ ਅਹੁਦੇ ਦੇ ਦਿੱਤੇ। ਮੇਰੇ ਕੋਲ ਤੁਹਾਨੂੰ ਬੇਨਕਾਬ ਕਰਨ ਲਈ ਕਾਫੀ ਸਬੂਤ ਹਨ, ਪਰ ਮੈਂ ਇਸ ਵਿੱਚ ਦਿਲਚਸਪੀ ਨਹੀਂ ਰੱਖਦੀ ਕਿਉਂਕਿ ਮੈਂ ਖੁਦ ਉਸ ਕਾਂਗਰਸ ਨੂੰ ਛੱਡ ਚੁੱਕੀ ਹਾਂ ਜਿੱਥੇ ਕੋਈ ਉਮੀਦਵਾਰ ਨੇਤਾ ਦੀ ਆਵਾਜ਼ ਨਹੀਂ ਸੁਣੀ ਜਾਂਦੀ। ਤੁਸੀਂ ਮੇਰੀ ਸੀਟ ਦੇ ਪਿੱਛੇ ਲੋਕ ਲਗਾਏ, ਸਿਰਫ ਇਸ ਨੀਅਤ ਨਾਲ ਕਿ ਮੇਰੀ ਸੀਟ ਨੂੰ ਹਰਾਇਆ ਜਾ ਸਕੇ। ਆਸ਼ੂ, ਚੰਨੀ, ਭੱਟਲ ਜੀ, ਡਾਕਟਰ ਗਾਂਧੀ ਜੀ ਅਤੇ ਹੋਰ ਕਈ ਸੀਨੀਅਰ ਨੇਤਾਵਾਂ ਖਿਲਾਫ ਤੁਹਾਡੀ ਕਾਰਵਾਈ ਕਿੱਥੇ ਹੈ, ਜਿਨ੍ਹਾਂ ਨੇ ਖੁੱਲ੍ਹੇਆਮ ਤੁਹਾਨੂੰ ਅਤੇ ਤੁਹਾਡੀ ਪਾਰਟੀ ਨੂੰ ਚੁਣੌਤੀ ਦਿੱਤੀ? ਤੁਸੀਂ ਹੁਣ ਸਿਰਫ ਇੱਕ ਮਜ਼ਾਕ ਬਣ ਕੇ ਰਹਿ ਗਏ ਹੋ ਅਤੇ ਲੋਕ ਤੁਹਾਡੀਆਂ ਰੀਲਾਂ ਦਾ ਮਜ਼ਾ ਲੈ ਰਹੇ ਹਨ। ਕਾਂਗਰਸ ਦੇ ਉਹ ਨੇਤਾ ਜੋ ਨਵਜੋਤ ਨੂੰ ਪਿਆਰ ਕਰਦੇ ਹਨ, ਉਹਨਾਂ ਦੀ ਬੇਇੱਜ਼ਤੀ ਕਰਨੀ ਬੰਦ ਕਰੋ। ਤੁਸੀਂ ਪਾਰਟੀ ਨੂੰ ਜਿਤਾਉਣ ਦੀ ਬਜਾਏ ਉਸ ਨੂੰ ਤਬਾਹ ਕਰਨ 'ਚ ਜ਼ਿਆਦਾ ਰੁੱਝੇ ਹੋਏ ਹੋ। ਸ਼ਰਮ ਕਰੋ ਕਿ ਤੁਸੀਂ ਆਪਣੀ ਮਾਂ ਪਾਰਟੀ ਦੀ ਪ੍ਰਤੀ ਸੱਚੇ ਨਹੀਂ ਹੋ। ਤੁਸੀਂ ਬਹੁਤ ਨੁਕਸਾਨ ਪਹਿਲਾਂ ਤੋਂ ਹੀ ਕਰ ਚੁੱਕੇ ਹੋ। ਤਾਂ ਸਾਫ਼ ਤੌਰ ਤੋਂ ਜਾਰੀ ਗੱਲਾਂ ਜਿਹੜੀ ਹੈਗੀ ਨਵਜੋਤ ਕੌਰ ਸਿੱਧੂ ਨੇ ਆਪਣੀ ਜਿਹੜੀ ਪੋਸਟ ਹੈਗੀ ਹੈ ਉਸ ਵਿੱਚ ਲਿਖਿਆ ਤੇ ਸਿੱਧਾ ਤੌਰ ਤੇ ਰਾਜਾ ਵੜਿੰਗ ਨੂੰ ਜਿਹੜੀ ਹੈਗੀਆਂ ਗੱਲਾਂ ਸੁਣਾਈਆਂ, ਉਹਨਾਂ ਨੂੰ ਘੇਰਿਆ ਤੇ ਸਾਫ਼ ਤੌਰ ਤੇ ਜਾਣਕਾਰੀ ਦਿੱਤੀ ਕਿ ਮੈਂ ਕਾਂਗਰਸ ਛੱਡ ਰਹੀ ਹਾਂ। ਜ਼ਿਕਰੇ ਖਾਸ ਹੈ ਕਿ ਅੱਠ ਦਸੰਬਰ ਨੂੰ ਰਾਜਾ ਵੜਿੰਗ ਨੇ ਜਿਹੜਾ ਹੈਗਾ ਪਾਰਟੀ ਚੋਂ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰ ਦਿੱਤਾ ਸੀ, ਕਿਉਂਕਿ ਬੀਤੇ ਸਮੇਂ ਤੋਂ ਸਭ ਨੇ ਹੀ ਵੇਖਿਆ ਕਿ ਨਵਜੋਤ ਕੌਰ ਨੇ ਜਿਹੜੇ ਹੈਗੇ ਕੁਝ ਇਸ ਤਰ੍ਹਾਂ ਦੇ ਬਿਆਨ ਦਿੱਤੇ ਸੀ ਜਿਸ ਨੇ ਸਿਆਸਤ 'ਚ ਹਲਚਲ ਮਚਾ ਦਿੱਤੀ ਸੀ। ਉਹਨਾਂ ਨੇ ਆਪਣੀ ਹੀ ਪਾਰਟੀ ਕਾਂਗਰਸ ਦੇ ਖਿਲਾਫ ਰਾਜਾ ਵੜਿੰਗ ਹੋਣ, ਪ੍ਰਤਾਪ ਬਾਜਵਾ ਤੇ ਹੋਰ ਕਈ ਵੱਡੇ ਲੀਡਰਾਂ ਨੂੰ ਲੈ ਕੇ ਵੱਡੇ ਬਿਆਨ ਦਿੱਤੇ ਸੀ, ਜੋ ਪੰਜਾਬ ਦੀ ਸਿਆਸਤ 'ਚ ਗਰਮਾ ਗਿਆ ਸੀਗਾ। ਉਹ ਸੀਗਾ ਪੰਜ ਸੌ ਕਰੋੜ ਦੇ ਕੇ ਸੀਐਮ ਦੀ ਕੁਰਸੀ ਖਰੀਦਣ ਦਾ, ਜਿਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ 'ਚ ਇਸ ਬਿਆਨ ਨੇ ਹਲਚਲ ਮਚਾ ਦਿੱਤੀ ਸੀ, ਜਿਸ ਤੋਂ ਬਾਅਦ ਕਾਂਗਰਸ ਦੇ ਲੀਡਰਸ ਵੀ ਨਾਰਾਜ਼ ਦਿਖੇ ਸੀ ਨਵਜੋਤ ਕੌਰ ਸਿੱਧੂ ਤੇ ਹਰ ਕੋਈ ਜੋ ਸੀਗਾ ਨਵਜੋਤ ਕੌਰ ਸਿੱਧੂ ਦੇ ਖਿਲਾਫ ਨਜ਼ਰ ਆਇਆ ਸੀ। ਤੇ ਉਸ ਤੋਂ ਬਾਅਦ ਹੀ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਤੇ ਕਾਂਗਰਸ ਪਾਰਟੀ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਸੀ ਤੇ ਨਵਜੋਤ ਕੌਰ ਸਿੱਧੂ ਨੂੰ ਜਿਹੜਾ ਹੈਗਾ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਵੀ ਨਵਜੋਤ ਕੌਰ ਸਿੱਧੂ ਜਿਹੜੇ ਸੀਗੇ ਨਹੀਂ ਹਟੇ, ਲਗਾਤਾਰ ਉਹਨਾਂ ਵੱਲੋਂ ਕਾਂਗਰਸ ਤੇ ਵਾਰ ਕੀਤਾ ਗਿਆ। ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਨੇ ਕਾਂਗਰਸ ਨੂੰ ਤੇ ਬਾਕੀ ਪਾਰਟੀਆਂ ਜਿਹੜੀ ਹੈਗੀਆਂ, ਆਮ ਆਦਮੀ ਪਾਰਟੀ ਹੋਏ, ਉਸ ਨੂੰ ਵੀ ਘੇਰਿਆ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਲਗਾਤਾਰ ਉਹ ਘੇਰਦੇ ਨਜ਼ਰ ਆਏ। ਤੇ ਉਸ ਤੋਂ ਬਾਅਦ ਹੀ ਹੁਣ ਜਿਹੜਾ ਹੈਗਾ ਬੀਤੇ ਕੱਲ੍ਹ ਉਹਨਾਂ ਨੇ ਇਸ ਜਾਣਕਾਰੀ ਦਿੱਤੀ ਤੇ ਸਾਫ਼ ਤੌਰ ਤੇ ਹੁਣ ਜਿਹੜਾ ਹੈਗਾ ਕਾਂਗਰਸ ਪਾਰਟੀ ਨਵਜੋਤ ਕੌਰ ਸਿੱਧੂ ਨੇ ਛੱਡ ਦਿੱਤੀ ਹੈ। ਤੇ ਇਸ ਤੇ ਜਿਹੜੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹਨਾਂ ਨੇ ਵੀ ਪੋਸਟ ਕਰਕੇ ਲਿਖਾ, ਅੱਛਾ ਹੋਇਆ ਛੁਟਕਾਰਾ ਮਿਲਿਆ। ਤੇ ਸਾਫ਼ ਤੌਰ ਤੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹਨਾਂ ਨੇ ਵੀ ਨਵਜੋਤ ਕੌਰ ਦੇ ਪਾਰਟੀ ਛੱਡਣ ਤੇ ਜਿਹੜੇ ਹੈਗੇ ਇੱਕ ਤਰ੍ਹਾਂ ਦੀ ਖੁਸ਼ੀ ਜਤਾਈ ਹੈ, ਕਹਿ ਲਓ ਤੰਜ ਦੇ ਤਰੀਕੇ ਦੇ ਨਾਲ ਜਵਾਬ ਦਿੱਤਾ, ਕਿਉਂਕਿ ਨਵਜੋਤ ਕੌਰ ਨੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਤੇ ਵੀ ਹਮਲਾ ਬੋਲਿਆ ਸੀ ਤੇ ਉਹਨਾਂ ਦੇ ਖਿਲਾਫ ਵੀ ਕਈ ਟਿੱਪਣੀਆਂ ਕੀਤੀਆਂ ਸੀ। ਤੇ ਇਸ ਨੂੰ ਲੈ ਕੇ ਹੀ ਹੁਣ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਆਪਣੇ ਤੰਜ ਵਾਲੇ ਤਰੀਕੇ ਦੇ ਨਾਲ ਇਹ ਜਵਾਬ ਦਿੱਤਾ। ਫਿਲਹਾਲ ਹੁਣ ਨਵਜੋਤ ਕੌਰ ਸਿੱਧੂ ਨੇ ਜਿਹੜਾ ਹੈਗਾ ਕਾਂਗਰਸ ਪਾਰਟੀ ਸਾਫ਼ ਤੌਰ ਤੇ ਛੱਡ ਦਿੱਤੀ ਨੇ, ਲੇਕਿਨ ਇਹ ਵੱਡੇ ਸਵਾਲ ਵੀ ਜ਼ਰੂਰ ਖੜੇ ਹੋ ਗਏ ਨੇ ਕਿ ਆਖਿਰਕਾਰ ਹੁਣ ਅਗਲਾ ਜਿਹੜਾ ਫੈਸਲਾ ਹੈ ਨਵਜੋਤ ਕੌਰ ਸਿੱਧੂ ਦਾ ਕੀ ਹੋਊਗਾ, ਕੀ ਉਹ ਕੋਈ ਹੋਰ ਪਾਰਟੀ ਜੁਆਇਨ ਕਰਨਗੇ ਨਹੀਂ, ਕਿ ਬੀਜੇਪੀ ਵੱਲ ਸਿੱਧਾ ਇਸ਼ਾਰਾ ਜਾ ਲਿਆ। ਪਹਿਲੇ ਵੀ ਨਵਜੋਤ ਕੌਰ ਸਿੱਧੂ ਬੀਜੇਪੀ 'ਚ ਸਨ ਤੇ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਤੇ ਹੁਣ ਉਹਨਾਂ ਨੇ ਦੋ ਹਜ਼ਾਰ ਛੱਬੀ 'ਚ ਜਿਹੜੀ ਹੈਗੀ ਬੀਤੇ ਕੱਲ੍ਹ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ। ਲੇਕਿਨ ਇਹ ਵੱਡੇ ਸਵਾਲ ਹੁਣ ਜਿਹੜੇ ਹੈਗੇ ਖੜੇ ਹੋ ਰਹੇ ਨੇ ਕਿ ਆਖਿਰਕਾਰ, ਕਿਉਂਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਪੰਜਾਬ ਪਹੁੰਚ ਰਹੇ ਤੇ ਉਸ ਤੇ ਪਹਿਲਾਂ ਹੀ ਜਿਹੜਾ ਹੈਗਾ ਨਵਜੋਤ ਕੌਰ ਸਿੱਧੂ ਵਾਲਾ ਇਸ ਤਰ੍ਹਾਂ ਦਾ ਵੱਡਾ ਫੈਸਲਾ ਲੈਣਾ ਇਹ ਵੱਡੇ ਸਵਾਲ ਖੜੇ ਕਰਦਾ ਤੇ ਵੱਡੇ ਇਸ਼ਾਰੇ ਵੀ ਕਰ ਰਿਹਾ ਕਿ ਕੀ ਨਵਜੋਤ ਕੌਰ ਸਿੱਧੂ ਜਿਹੜਾ ਹੈਗਾ ਉਹਨਾਂ ਦੀ ਹੁਣ ਬੀਜੇਪੀ 'ਚ ਜਾਣ ਦੀ ਤਿਆਰੀ ਹੈ। ਇਸ ਤਰ੍ਹਾਂ ਦੇ ਹੁਣ ਵਿਆਹ ਵੱਡੇ ਜਿਹੜੇ ਕਿਆਸ ਨੇ ਜਾਂ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਫਿਲਹਾਲ ਹੁਣ ਉਹਨਾਂ ਨੇ ਕਾਂਗਰਸ ਛੱਡਤੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਨਵਜੋਤ ਕੌਰ ਸਿੱਧੂ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਕੀ ਪਲਾਨ ਹੈ ਤੇ ਸਿਆਸਤ 'ਚ ਇਸ ਨੂੰ ਲੈ ਕੇ ਬਾਕੀ ਜਿਹੜੀ ਹੈਗੀਆਂ ਚੀਜ਼ਾਂ ਉਹ ਕਿੱਦਾਂ ਹੋਣਗੀਆਂ, ਕਿਉਂਕਿ ਸਤਾਈ 'ਚ ਚੋਣਾਂ ਵੀ ਨੇ ਤੇ ਇਸ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਅਸਤੀਫਾ ਦੇਣਾ ਕਹਿ ਲਓ, ਉਹਨਾਂ ਨੂੰ ਪਾਰਟੀ ਛੱਡਣਾ ਇੱਕ ਵੱਡਾ ਸਵਾਲ ਤੇ ਇੱਕ ਵੱਡਾ ਕਹਿ ਲਓ ਕਿ ਬਹੁਤ ਸਾਰੇ ਜਿਹੜੇ ਚੀਜ਼ਾਂ ਨੇ ਉਹ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਆਖਿਰਕਾਰ ਉਹਨਾਂ ਦਾ ਹੁਣ ਅੱਗੇ ਦਾ ਕੀ ਪਲਾਨ ਹੈ। ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.